ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਪ੍ਰੋਫੈਸਰ ਮੋਹਨ ਸਿੰਘ ਜੀ ਦੀਆਂ ਰਚਨਾਵਾਂ ਨੂੰ ਪੜ੍ਹ ਚੁੱਕੇ ਹਾਂ ਤੇ ਇਸ ਵੀਡੀਓ ਦੇ ਵਿੱਚ ਅਸੀਂ ਪੰਜਵਾਂ ਕਵੀ ਨੂੰ ਪੜ੍ਹਨ ਜਾ ਰਹੇ ਹਾਂ। ਪੰਜਵਾਂ ਜੋ ਕਵੀ ਹੈ, ਉਹ ਇਸਤਰੀ ਹੈ, ਕਵਿੱਤਰੀ ਹੈ। ਸੋ ਉਹ ਕਿਸੇ ਵੀ ਜਾਣ ਪਛਾਣ ਦੀ ਮੁਹਤਾਜ ਨਹੀਂ ਹੈ, ਤੁਸੀਂ ਸਾਰੇ ਉਸ ਦੇ ਬਾਰੇ ਜਾਣਦੇ ਹੋ। ਉਹ ਨੇ ਅੰਮ੍ਰਿਤਾ ਪ੍ਰੀਤਮ। ਅੰਮ੍ਰਿਤਾ ਪ੍ਰੀਤਮ ਨੇ ਪੰਜਾਬੀ ਸਾਹਿਤ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ। ਅੰਮ੍ਰਿਤਾ ਪ੍ਰੀਤਮ ਦੀ ਮੁੱਢਲੀਆਂ ਰਚਨਾਵਾਂ ਜਿਹੜੀਆਂ ਨੇ, ਉਹ ਪਰੰਪਰਾਵਾਦੀ ਰਚਨਾਵਾਂ ਸੀ। ਅੰਮ੍ਰਿਤਾ ਪ੍ਰੀਤਮ ਦਾ ਜਨਮ 31 ਅਗਸਤ 1919 ਨੂੰ ਗੁਜਰਾਂਵਾਲਾ, ਪਾਕਿਸਤਾਨ ਵਿਖੇ ਹੋਇਆ। ਸੋ ਅੰਮ੍ਰਿਤਾ ਪ੍ਰੀਤਮ ਨੂੰ ਪੰਜਾਬੀ ਸਾਹਿਤ ਦੇ ਵਿੱਚ ਪਾਏ ਗਏ ਯੋਗਦਾਨ ਦੇ ਕਰਕੇ ਪਦਮ ਸ਼੍ਰੀ, ਪਦਮ ਵਿਭੂਸ਼ਣ ਦੇ ਨਾਲ ਵੀ ਸਨਮਾਨਿਤ ਕੀਤਾ ਜਾ ਚੁੱਕਾ। ਸੋ ਬਹੁਤ ਸਾਰੇ ਕਾਵਿ ਸੰਗ੍ਰਹਿ ਅੰਮ੍ਰਿਤਾ ਪ੍ਰੀਤਮ ਜੀ ਨੇ ਲਿਖੇ, ਜਿਵੇਂ ਅੰਮ੍ਰਿਤਾ ਲਹਿਰਾਂ, ਜਿਉਂਦਾ ਜੀਵਨ, ਤਰੇਲ ਧੋਤੇ ਫੁੱਲ, ਉਹ ਗੀਤਾਂ ਵਾਲਿਆਂ, ਬੱਦਲਾਂ ਦੇ ਪੱਲੇ ਵਿੱਚ, ਲੋਕ ਪੀੜ, ਪੱਥਰ ਗੀਟੇ, ਲੰਮੀਆਂ ਵਾਟਾਂ, ਮੈਂ ਤਵਾਰੀਖ ਹਾਂ ਹਿੰਦ ਦੀ, ਸਰਗੀ ਵੇਲਾ, ਸੁਨੇਹੜੇ, ਅਸ਼ੋਕਾ ਚੇਤੀ, ਕਸਤੂਰੀ, ਨਾਗਮਣੀ, ਕਾਗਜ਼ ਤੇ ਕੈਨਵਸ। ਇਸ ਤੋਂ ਇਲਾਵਾ ਉਹਨਾਂ ਨੇ ਪਿੰਜਰ ਨਾਵਲ ਵੀ ਲਿਖਿਆ। ਅੰਮ੍ਰਿਤਾ ਪ੍ਰੀਤਮ ਨੇ ਆਪਣੀਆਂ ਕਵਿਤਾਵਾਂ ਦੇ ਵਿੱਚ ਨਾਰੀ ਸਮੱਸਿਆ ਤੋਂ ਇਲਾਵਾ ਹੇਠਲੇ ਵਰਗ ਦੇ ਬਾਰੇ ਵੀ ਜਿਹੜੀ ਹੈਗੀਆਂ ਰਚਨਾਵਾਂ ਲਿਖੀਆਂ। ਸੋ ਜਿਹੜੀ ਸਾਡੀ ਅੰਮ੍ਰਿਤਾ ਪ੍ਰੀਤਮ ਦੀ ਸਾਡੇ ਕਾਵਿ ਸਵੇਲ ਕਿਤਾਬ ਦੇ ਵਿੱਚ ਪਹਿਲੀ ਰਚਨਾ ਹੈ, ਉਹ ਰਚਨਾ ਹੈ ਅੱਜ ਆਖਾਂ ਵਾਰਿਸ ਸ਼ਾਹ ਨੂੰ। ਇਹ ਰਚਨਾ ਜਿਹੜੀ ਹੈ, ਇਹ ਰਚਨਾ ਦੇ ਵਿੱਚ ਕਵਿੱਤਰੀ ਨੇ 1947 ਵਿੱਚ ਪੰਜਾਬ ਦੀ ਵੰਡ ਦੇ ਸਮੇਂ ਜੋ ਦੰਗੇ ਫਸਾਦ ਚੱਲੇ ਸੀ, ਉਹਨਾਂ ਦੇ ਵਿਰੁੱਧ ਦਰਦ ਨੂੰ ਵੰਡਾਉਣ ਦੇ ਲਈ ਵਾਰਿਸ ਸ਼ਾਹ ਨੂੰ ਸੰਬੋਧਨ ਕੀਤਾ ਸੀ। ਸੋ ਆਓ ਪੜ੍ਹਦੇ ਹਾਂ ਕਵਿਤਾ ਅੱਜ ਆਖਾਂ ਵਾਰਿਸ ਸ਼ਾਹ ਨੂੰ। ਅੱਜ ਆਖਾਂ ਵਾਰਿਸ ਸ਼ਾਹ ਨੂੰ, ਕਿਤੇ ਕਬਰਾਂ ਵਿੱਚੋਂ ਬੋਲ। ਵਾਰਿਸ ਸ਼ਾਹ ਵੀ ਬਹੁਤ ਹੀ ਜਿਹੜਾ ਮਸ਼ਹੂਰ ਪ੍ਰਸਿੱਧ ਕਵੀ ਹੈ, ਜਿਨ੍ਹਾਂ ਨੇ ਹੀਰ ਜਿਹੜੀ ਹੈ ਉਹ ਲਿਖੀ। ਸੋ ਵਾਰਿਸ ਸ਼ਾਹ, ਅੱਜ ਆਖਾਂ ਵਾਰਿਸ ਸ਼ਾਹ ਨੂੰ, ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਸੋ ਕਵਿੱਤਰੀ ਕੀ ਕਹਿੰਦੀ ਹੈ ਕਿ ਹੇ ਵਾਰਿਸ ਸ਼ਾਹ, ਤੂੰ ਅੱਜ ਕਿਧਰੇ ਕਬਰਾਂ ਦੇ ਵਿੱਚੋਂ ਬੋਲ। ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਤੇ ਇਸ਼ਕ ਦੀ ਕਿਤਾਬ ਦਾ ਅਗਲਾ ਵਰਕਾ ਜਿਹੜਾ ਹੈਗਾ ਉਹ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਧੀ ਇੱਥੇ ਹੀਰ ਨੂੰ ਕਿਹਾ ਗਿਆ ਕਿ ਕਿਸੇ ਸਮੇਂ ਜਿਹੜੀ ਹੈ ਪੰਜਾਬ ਦੀ ਧੀ, ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ। ਜਦੋਂ ਹੀਰ ਜਿਹੜਾ ਹੈ, ਹੀਰ ਦਾ ਵਿਆਹ ਕਰ ਦਿੱਤਾ ਸੀਗਾ, ਤਾਂ ਰਾਂਝੇ ਦੇ ਨਾਲੋਂ ਵਿਛੋੜ ਕੇ ਹੀਰ ਆਪਣੇ ਸਹੁਰੇ ਘਰ ਚਲੀ ਗਈ ਸੀ, ਤਾਂ ਉਸ ਸਮੇਂ ਦੇ ਵੈਣਾਂ ਨੂੰ ਜਿਹੜਾ ਹੈਗਾ ਵਾਰਿਸ ਸ਼ਾਹ ਨੇ ਆਪਣੀ ਰਚਨਾ ਦੇ ਵਿੱਚ ਲਿਖਿਆ। ਸੋ ਕਹਿੰਦੇ ਆ ਕਿ ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ। ਕਿ ਜਦੋਂ ਉਹ ਧੀ ਪੰਜਾਬ ਦੀ ਰੋਈ ਸੀ, ਤੂੰ ਵੈਣ ਜਿਹੜੇ ਸੀ ਉਹ ਲਿਖ ਲਿਖ ਮਾਰੇ, ਵੈਣ ਲਿਖੇ। ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਕਿ ਅੱਜ ਜੋ ਵੰਡ ਹੋਈ ਹੈ, ਉਸ ਵੰਡ ਦੇ ਵਿੱਚ ਲੱਖਾਂ ਧੀਆਂ ਜਿਹੜੀਆਂ ਨੇ ਉਹ ਕੀ ਕਰ ਰਹੀਆਂ ਨੇ? ਉਹਨਾਂ ਦੰਗੇ ਫਸਾਦਾਂ ਦੇ ਕਰਕੇ ਲੱਖਾਂ ਧੀਆਂ ਜਿਹੜੀਆਂ ਨੇ ਉਹ ਬਿਲਕ ਰਹੀਆਂ ਨੇ, ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਤੈਨੂੰ ਜਿਹੜਾ ਹੈਗਾ ਵਾਰਿਸ ਸ਼ਾਹ ਨੂੰ ਜਿਹੜਾ ਹੈਗਾ ਉਹ ਕਹਿ ਰਹੀਆਂ ਨੇ, ਕਿਉਂਕਿ ਉਹਨਾਂ ਦੰਗਿਆਂ ਦੇ ਵਿੱਚ, ਫਸਾਦਾਂ ਦੇ ਵਿੱਚ ਜਿਹੜਾ ਹੈਗਾ ਪੰਜਾਬ ਦੇ ਵਿੱਚ ਕਿਸੇ ਦਾ ਧੀ, ਕਿਸੇ ਦਾ ਭਰਾ, ਕਿਸੇ ਦਾ ਪਤੀ ਤੇ ਕਿਸੇ ਦਾ ਪ੍ਰੇਮੀ ਜਿਹੜਾ ਸੀ ਉਹ ਮਾਰਿਆ ਗਿਆ ਸੀ। ਉੱਠ ਦਰਦਮੰਦਾਂ ਦਿਆ ਦਰਦੀਆ, ਤੱਕ ਆਪਣਾ ਪੰਜਾਬ। ਦਰਦਮੰਦਾਂ ਦੇ ਦਰਦੀਆ ਕਹਿ ਕੇ ਪੁਕਾਰਿਆ ਗਿਆ ਵਾਰਿਸ ਸ਼ਾਹ ਨੂੰ। ਉੱਠ ਦਰਦਮੰਦਾਂ ਦਿਆ ਦਰਦੀਆ, ਤੱਕ ਆਪਣਾ ਪੰਜਾਬ। ਤੂੰ ਕਬਰਾਂ ਦੇ ਵਿੱਚੋਂ ਉੱਠ, ਉੱਠ ਕੇ ਆਪਣੇ ਪੰਜਾਬ ਦੀ ਜਿਹੜੀ ਹਾਲਤ ਆ ਉਹਨੂੰ ਦੇਖ। ਅੱਜ ਵੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਵੇਲੇ ਭਾਵ ਜੰਗਲਾਂ ਦੇ ਵਿੱਚ ਜਿਹੜਾ ਲਾਸ਼ਾਂ ਜਿਹੜੀਆਂ ਨੇ ਵਿਛੀਆਂ ਨੇ ਤੇ ਚਨਾਹ ਦਰਿਆ, ਚਨਾਬ ਜਿਹੜਾ ਹੈਗਾ ਉਹ ਕਾਹਦੇ ਨਾਲ ਭਰ ਗਿਆ? ਉਹ ਲਹੂ ਦੇ ਨਾਲ ਜਿਹੜਾ ਹੈਗਾ ਉਹ ਭਰ ਗਿਆ। ਕਿਸੇ ਨੇ ਪੰਜਾਂ ਪਾਣੀਆਂ ਵਿੱਚ ਦਿੱਤੀ ਜ਼ਹਿਰ ਰਲਾ। ਪੰਜਾਂ ਪਾਣੀਆਂ ਭਾਵ ਪੰਜਾਬ ਦੇ ਪੰਜ ਦਰਿਆਵਾਂ ਦੇ ਵਿੱਚ ਕਿਸੇ ਨੇ ਨਫ਼ਰਤ ਦੀ ਜਿਹੜੀ ਹੈਗੀ ਆ ਉਹ ਜ਼ਹਿਰ ਜਿਹੜੀ ਆ ਉਹ ਕੀ ਕਰ ਦਿੱਤੀ? ਉਹ ਮਿਲਾ ਦਿੱਤੀ। ਤੇ ਉਹਨਾਂ ਪਾਣੀਆਂ ਧਰਤ ਨੂੰ ਦਿੱਤਾ ਪਾਣੀ ਲਾ, ਕਿ ਉਹ ਪਾਣੀ ਜਿਹੜਾ ਹੈਗਾ ਉਹ ਪੰਜਾਬ ਦੀ ਧਰਤ ਨੂੰ ਜਿਹੜਾ ਹੈ ਲਾ ਦਿੱਤਾ। ਭਾਵ ਪੰਜਾਬ ਦੇ ਹਰ ਜਗ੍ਹਾ ਜਗ੍ਹਾ ਤੇ ਉਹ ਫਿਰਕੂ, ਉਹ ਫਸਾਦ, ਉਹ ਜ਼ਹਿਰ ਜਿਹੜੀ ਹੈ ਉਹ ਫੈਲ ਚੁੱਕੀ ਹੈ।
ਇਸ ਜ਼ਰਖੇਜ਼ ਜ਼ਮੀਨ ਦੇ ਲੂੰ ਲੂੰ ਫੁੱਟਿਆ ਜ਼ਹਿਰ। ਜ਼ਰਖੇਜ਼ ਭਾਵ ਉਪਜਾਊ। ਜਿਹੜੀ ਪੰਜਾਬ ਦੀ ਉਪਜਾਊ ਜ਼ਮੀਨ ਸੀ, ਉਹਦੇ ਵਿੱਚ ਕੀ ਹੋ ਗਿਆ? ਲੂੰ ਲੂੰ ਫੁੱਟਿਆ ਜ਼ਹਿਰ। ਲੂੰ ਲੂੰ ਭਾਵ ਕਣ ਕਣ ਦੇ ਵਿੱਚ ਕੀ ਫੈਲ ਗਿਆ? ਜ਼ਹਿਰ ਜਿਹੜੀ ਹੈ ਉਹ ਚੜ੍ਹ ਗਿਆ। ਗਿੱਠ ਗਿੱਠ ਚੜ੍ਹੀਆਂ ਲਾਲੀਆਂ ਤੇ ਫੁੱਟ ਫੁੱਟ ਚੜ੍ਹਿਆ ਕਹਿਰ। ਤੇ ਜ਼ਹਿਰ ਦੀ ਗਿੱਠ ਗਿੱਠ ਲਾਲੀ ਤੇ ਫੁੱਟ ਫੁੱਟ ਜਿਹੜਾ ਕਹਿਰ ਹੈ, ਉਹ ਚੜ੍ਹ ਗਿਆ। ਬੇਬਲੱਸੀ ਵਾ ਫਿਰ ਵਣ ਵਣ ਵਗੀ ਜਾ। ਬੇਬਲੱਸੀ ਵਾ, ਜ਼ਹਿਰ ਦੇ ਨਾਲ ਭਰੀ ਹੋਈ ਹਵਾ, ਵਾ ਹਵਾ। ਕੀ ਆ ਕਿ ਜ਼ਹਿਰ ਨਾਲ ਭਿੱਜੀ ਹੋਈ ਹਵਾ ਜਿਹੜੀ ਹੈ, ਫਿਰ ਵਣ ਵਣ ਵਗੀ ਜਾ, ਉਹ ਵਣ ਵਣ ਭਾਵ ਜੰਗਲ ਦੇ ਵਿੱਚ ਜਿਹੜਾ ਹੈਗਾ ਜਾ ਕੇ ਵਗੀ। ਉਹਨੇ ਹਰ ਥਾਂ, ਉਹਨੇ ਹਰ ਇੱਕ ਬਾਂਸ ਦੀ ਵੰਝਲੀ ਦਿੱਤੀ ਨਾਗ ਬਣਾ। ਹਰ ਇੱਕ ਬਾਂਸ ਦੀ, ਜਿਹੜਾ ਬਾਂਸ ਦੀ ਵੰਝਲੀ ਭਾਵ ਬੰਸਰੀ ਨੂੰ ਕੀ ਬਣਾ ਦਿੱਤਾ? ਨਾਗ ਬਣਾ ਦਿੱਤਾ। ਭਾਵ ਇਹਦਾ ਕਹਿਣ ਦਾ ਭਾਵ ਕੀ ਹੈ ਕਿ ਚਾਰੇ ਪਾਸੇ ਲੋਕ ਕੀ ਕਰਨ ਲੱਗੇ? ਸੱਪਾਂ ਦੇ ਵਾਂਗੂ ਇੱਕ ਦੂਜੇ ਨੂੰ ਡੰਗਣ ਲੱਗੇ। ਫਿਰ ਕਹਿੰਦੀ ਆ, ਪਹਿਲਾ ਡੰਗ ਮਦਾਰੀਆਂ, ਮੰਤਰ ਗਏ ਗੁਵਾਚ। ਕੀ ਆ, ਇਹ ਪਹਿਲਾ ਡੰਗ ਕਿਹਨੇ ਲੱਗਿਆ ਇਸ ਦਾ, ਜ਼ਹਿਰ ਦਾ? ਕਿਹਨੂੰ ਲੱਗਿਆ? ਮਦਾਰੀਆਂ। ਮਦਾਰੀਆਂ ਕਿਹਾ ਗਿਆ ਰਾਜਸੀ ਤੇ ਰਾਜਨੀਤਿਕ ਤੇ ਧਾਰਮਿਕ ਲੀਡਰਾਂ ਨੂੰ। ਕਿ ਇੰਨੀ ਜ਼ਹਿਰ ਜਿਹੜੀ ਆ, ਗਲਿਓਂ ਟੁੱਟੇ ਗੀਤ ਫਿਰ ਤੱਕੜਿਓਂ ਟੁੱਟੀ ਤੰਦ। ਕਿ ਜ਼ਹਿਰ ਇੰਨੀ ਜਿਹੜੀ ਫੈਲ ਗਈ ਕਿ ਕੁੜੀਆਂ ਦੇ ਗਲਾਂ ਦੇ ਵਿੱਚੋਂ ਗਲਿਓਂ ਟੁੱਟੇ ਗੀਤ, ਗੀਤ ਜਿਹੜੇ ਸੀ ਟੁੱਟ ਗਏ, ਤੇ ਤੱਕਲਿਓਂ ਟੁੱਟੀ ਤੰਦ, ਕਿ ਤੱਕਲੇ ਦੇ ਨਾਲੋਂ ਜਿਹੜਾ ਹੈਗਾ ਜੋ ਕੱਤ ਰਹੀਆਂ ਸੀ ਤਰਿੰਜਣ ਦੇ ਵਿੱਚ ਬੈਠ ਕੇ ਆਪਣੀਆਂ ਸਹੇਲੀਆਂ ਦੇ ਨਾਲ, ਤੇ ਚਰਖਿਆਂ ਤੋਂ ਜਿਹੜਾ ਤੱਕਲਿਆਂ ਤੋਂ ਜਿਹੜੀ ਤੰਦ ਵਾ ਉਹ ਟੁੱਟ ਗਈ। ਤਰਿੰਜਣੋਂ ਟੁੱਟੀਆਂ ਸਹੇਲੀਆਂ, ਚਰਖੜੇ ਘੂਕਰ ਬੰਦ। ਤਰਿੰਜਣ ਦੇ ਵਿੱਚ ਬੈਠ ਕੇ ਜੋ ਸਹੇਲੀਆਂ ਬੈਠੀਆਂ ਸੀ, ਉਹ ਟੁੱਟ ਗਈਆਂ ਤੇ ਚਰਖੇ ਦੀ ਘੂਕ ਜਿਹੜੀ ਸੀ ਉਹ ਬੰਦ ਹੋ ਗਈ। ਸਣੇ ਸੇਜ ਦੇ ਬੇੜੀਆਂ, ਲੁੱਡਣ ਦਿੱਤੀਆਂ ਰੋੜ੍ਹ। ਲੁੱਡਣ ਕੌਣ ਸੀਗਾ? ਲੁੱਡਣ ਹੀਰ ਦੀ ਬੇੜੀ ਦਾ ਜਿਹੜਾ ਸੀ ਉਹ ਮਲਾਹ ਸੀਗਾ।
ਸਣੇ ਸੇਜ ਦੇ, ਸੇਜ ਦੇ ਨਾਲ ਹੀ ਜਿਹੜਾ ਸੀ, ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਜਿਹੜੇ ਲੁੱਡਣ ਨੇ ਬੇੜੀਆਂ ਨੂੰ ਸੇਜ ਦੇ ਸਣੇ ਹੀ ਜਿਹੜਾ ਹੈਗਾ ਉਹ ਰੋੜ੍ਹ ਦਿੱਤਾ ਹੋਵੇ। ਸਣੇ ਡਾਹਲੀਆਂ ਪੀਂਘ ਅੱਜ ਪਿੱਪਲਾਂ ਦਿੱਤੀ ਤੋੜ, ਕਿ ਡਾਹਲੀਆਂ ਦੇ ਨਾਲ ਹੀ ਪਿੱਪਲਾਂ ਨੇ ਪੀਂਘਾਂ ਨੂੰ ਡਾਹਲੀਆਂ ਦੇ ਸਮੇਤ ਹੀ ਤੋੜ ਦਿੱਤਾ। ਜਿੱਥੇ ਵੱਜਦੀ ਸੀ ਫੂਕ ਪਿਆਰ ਦੀ, ਉਹ ਵੰਝਲੀ ਗਈ ਗੁਆਚ। ਜਿੱਥੇ ਪਿਆਰ ਦੀ ਫੂਕ ਜਿਹੜੀ ਸੀ ਵੱਜਦੀ ਸੀ, ਉਹ ਬੰਸਰੀ ਭਾਵ ਵੰਝਲੀ ਜਿਹੜੀ ਭਾਵ ਉਹ ਗਵਾਚ ਗਈ। ਰਾਂਝੇ ਦੇ ਸਭ ਬੀਰ ਅੱਜ ਭੁੱਲ ਗਏ ਉਹ ਜਾਂਚ, ਭਾਵ ਸਾਰੇ ਜਿਹੜੇ ਹੈਗੇ ਆ ਪਿਆਰ ਕਰਨ ਦੀ ਜਾਂਚ ਜਿਹੜੀ ਹੈ ਉਹ ਭੁੱਲ ਗਏ। ਧਰਤੀ ਤੇ ਲਹੂ ਵਸਿਆ, ਕਬਰਾਂ ਪਈਆਂ ਚੋਣ। ਕਿ ਧਰਤੀ ਤੇ ਲਹੂ ਜਿਹੜਾ ਹੈਗਾ ਉਹ ਇਸ ਤਰ੍ਹਾਂ ਫੈਲ ਗਿਆ ਸੀ ਜਿਵੇਂ ਜਿਹੜੀਆਂ ਕਬਰਾਂ ਜਿਹੜੀਆਂ ਸੀ ਉਹ ਚੋਣ ਲੱਗ ਪਈਆਂ ਸੀ। ਪ੍ਰੀਤ ਦੀਆਂ ਸ਼ਹਿਜ਼ਾਦੀਆਂ ਅੱਜ ਵਿੱਚ ਮਜ਼ਾਰਾਂ ਰੋਣ। ਮਜ਼ਾਰਾਂ ਭਾਵ ਮਸੀਤਾਂ ਦੇ ਵਿੱਚ ਜਾ ਕੇ ਜਿਹੜੀਆਂ ਪ੍ਰੀਤ ਦੀਆਂ ਸ਼ਹਿਜ਼ਾਦੀਆਂ ਸੀ, ਜਿਨ੍ਹਾਂ ਦੇ ਪ੍ਰੇਮੀ ਮਾਰੇ ਗਏ ਸੀ, ਉਹ ਕਬਰਾਂ ਵਿੱਚ ਜਿਹੜੀਆਂ ਸੀ ਉਹ ਰੋ ਰਹੀਆਂ ਸੀ। ਅੱਜ ਸਭੇ ਕੈਦੋਂ ਬਣ ਗਏ, ਕੈਦੋਂ ਬਣ ਗਏ ਹੁਸਨ ਇਸ਼ਕ ਦੇ ਚੋਰ। ਅੱਜ ਸਭੇ ਜਿਹੜੇ ਸੀ ਉਹ ਕੀ ਬਣ ਗਏ? ਜਿਵੇਂ ਕੈਦੋਂ, ਕੈਦੋਂ ਕੌਣ ਸੀ? ਹੀਰ ਦਾ ਚਾਚਾ, ਜਿਹਨੇ ਹੀਰ ਤੇ ਰਾਂਝੇ ਦੇ ਪਿਆਰ ਨੂੰ ਤੋੜਨ ਦੇ ਲਈ ਜਿਹੜਾ ਹੈਗਾ ਉਹ ਆਪਣੇ ਯਤਨ ਜਿਹੜੇ ਸੀ ਕੀਤੇ ਸੀ। ਉਹੀ ਜਿਹੜੇ ਹੈਗੇ ਸਾਰੇ ਕੀ ਬਣ ਗਏ? ਅੱਜ ਸਭੇ ਕੈਦੋਂ ਬਣ ਗਏ ਹੁਸਨ ਇਸ਼ਕ ਦੇ ਚੋਰ, ਕਿ ਹੁਸਨ ਤੇ ਇਸ਼ਕ ਦੇ ਚੋਰ ਜਿਹੜੇ ਹੈਗੇ ਆ ਉਹ ਸਾਰੇ ਜਿਹੜੇ ਹੈਗੇ ਆਪਣਾ ਤੋੜਨ ਦੇ ਵਿੱਚ ਰੋਲ ਅਦਾ ਜਿਹੜਾ ਹੈਗਾ ਉਹ ਕਰਨ ਲੱਗ ਪਏ, ਜਿਵੇਂ ਕੈਦੋਂ ਨੇ ਹੀਰ ਤੇ ਰਾਂਝੇ ਦੇ ਜਿਹੜਾ ਹੈਗਾ ਪਿਆਰ ਨੂੰ ਤੋੜਨ ਦੇ ਵਿੱਚ ਆਪਣਾ ਰੋਲ ਜਿਹੜਾ ਹੈਗਾ ਸੀ ਉਹ ਅਦਾ ਕਰਿਆ ਸੀ। ਅੱਜ ਕਿੱਥੋਂ ਲਿਆਈਏ ਲੱਭ ਕੇ ਵਾਰਿਸ ਸ਼ਾਹ ਇੱਕ ਹੋਰ। ਕੀ ਕਹਿੰਦੀ ਆ ਕਵਿੱਤਰੀ ਕਿ ਕਿੱਥੋਂ ਇੱਕ ਵਾਰਿਸ ਸ਼ਾਹ ਜਿਹੜਾ ਹੈਗਾ ਉਹ ਹੋਰ ਲੱਭ ਕੇ ਲਿਆਈਏ। ਅੱਜਆਖਾਂਵਾਰਿਸਸ਼ਾਹਨੂੰਕਿਤੋਂਕਬਰਾਂਵਿਚੋਂਬੋਲ। ਵਾਰਿਸ ਸ਼ਾਹ ਨੂੰ ਕਹਿੰਦੀ ਹੈ ਕਵਿੱਤਰੀ ਕਿ ਤੂੰ ਹੀ ਜਿਹੜਾ ਹੈਗਾ ਕਬਰਾਂ ਦੇ ਵਿੱਚੋਂ ਬੋਲ ਪੈ। ਅਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਤੇ ਇਸ਼ਕ ਦੀ ਕਿਤਾਬ ਦਾ ਕੋਈ ਅਗਲਾ ਵਰਕਾ ਹੈ ਜਿਹੜਾ ਫੋਲ, ਭਾਵ ਪੰਜਾਬੀਆਂ ਨੂੰ ਜਿਹੜਾ ਹੈਗਾ ਉਹ ਪ੍ਰੀਤ ਕਰਨੀ, ਪਿਆਰ ਕਰਨਾ ਜਿਹੜਾ ਹੈਗਾ ਉਹ ਸਿਖਾਵੇ। ਸੋ ਇਹਦਾ ਜਿਹੜਾ ਕੇਂਦਰੀ ਭਾਵ ਵੀ ਇਹੀ ਹੋਏਗਾ ਕਿ 1947 'ਚ ਜੋ ਦੰਗੇ ਫਸਾਦ ਹੋਏ ਸੀ, ਉਹਨੇ ਪੰਜਾਬ ਦੀ ਧਰਤੀ ਦੇ ਚੱਪੇ ਚੱਪੇ ਭਾਵ ਕੋਨੇ-ਕੋਨੇ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਸੀ, ਜਿਹਦੇ ਕਰਕੇ ਚਾਰੇ ਪਾਸੇ ਹੀ ਜਿਹੜਾ ਹੈਗਾ ਉਹ ਜ਼ਹਿਰ ਜਿਹੜੀ ਸੀ, ਨਫ਼ਰਤ ਰੂਪੀ ਜ਼ਹਿਰ ਜਿਹੜੀ ਸੀ ਉਹ ਫੈਲ ਗਈ ਸੀ। ਲੋਕਾਂ ਦੇ ਦਿਲਾਂ ਦੇ ਵਿੱਚ ਪਿਆਰ ਜਿਹੜਾ ਸੀ ਉਹ ਖਤਮ ਹੋ ਗਿਆ ਸੀ। ਪੰਜਾਬੀ ਸੱਭਿਆਚਾਰ ਜਿਹੜਾ ਸੀ ਉਹ ਰੁਲ ਰਿਹਾ ਸੀ। ਪੰਜਾਬੀ ਨੌਜਵਾਨ ਪ੍ਰੀਤ ਨੂੰ ਭੁੱਲ ਕੇ ਇਸਤਰੀਆਂ ਦੇ ਉੱਪਰ ਜ਼ਬਰ ਜ਼ੁਲਮ ਜਿਹੜਾ ਸੀ ਉਹ ਢਾਹ ਰਹੇ ਸੀ।